ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਛੱਤੀ ਤੀਹ ਨੂੰ ਪਾਵਰ ਸਟੀਅਰਿੰਗ ਕਰਨ ਲੱਗੇ ਆ। ਤੇ ਖੋਲੇ ਤਾਂ ਹੋ ਗਏ ਦੋ ਤਿੰਨ ਦਿਨ, ਦੋ ਤਿੰਨ ਦਿਨ ਹੋ ਗਏ ਖੋਲੇ ਨੂੰ। ਤੇ ਆਪਣਾ ਸਾਰਾ ਸਮਾਨ ਆ ਗਿਆ ਜੋ ਵੀ ਆਪਾਂ ਲਿਆਉਣਾ ਸੀ, ਸਾਰੀ ਕਿੱਟ ਰੀਜਨਲ ਸੀ ਐਨ ਐਚ ਦੀ ਲਿਆਂਦੀ ਆ। ਤੇ ਆਪਣੇ ਮਗਰ ਟਰੈਕਟਰ ਖੜਾ ਛੱਤੀ ਤੀਹ। ਇਹ ਮਿੱਤਰੋ ਆਪਣੇ ਪਿੰਡੇ ਟਰੈਕਟਰ ਖੋਲਿਆ ਆ ਏਵਨ ਢਾਬੇ ਵਾਲਿਆਂ ਦਾ। ਇਹ ਪਾਵਰ ਸਟੀਅਰਿੰਗ ਕਰਾਂਗੇ। ਇਹ ਹੈਗਾ ਜੀ ਪਹਿਲਾਂ ਮੈਕੇਨਿਕਲ ਸਟੀਅਰਿੰਗ, ਤੇ ਹੁਣ ਆਪਾਂ ਇਹਨੂੰ ਪਾਵਰ ਸਟੀਅਰਿੰਗ ਕਰਾਂਗੇ, ਠੀਕ ਹੈ ਜੀ। ਤੇ ਆਪਣੀ ਕਿੱਟ ਜਿੱਡੀ ਵੀ ਹੈਗੀ ਆ, ਆਪਣੀ ਕਿੱਟ ਸਾਰੀ ਜਿਹੜੀ ਆ ਸੀ ਐਨ ਐਚ ਦੀ ਰੀਜਨਲ ਕੰਪਨੀ ਦੀ ਆਪਾਂ ਲੈਂਦੀ ਆ। ਤੇ ਕਰਦੇ ਆ ਫਿੱਟ, ਦਿਖਾ ਦੇ ਤੁਹਾਨੂੰ ਇਹ ਕਿੱਟ ਦੇ ਵਿੱਚ ਕੀ ਕੀ ਸਮਾਨ ਨਿਕਲਦਾ। ਲਓ ਵੀ ਮਿੱਤਰੋ, ਇਹ ਆਪਾਂ ਕਿੱਟ ਲਿਆਂਦੀ ਰੀਜਨਲ ਸੀ ਐਨ ਐਚ ਦੀ, ਠੀਕ ਹੈ ਜੀ। ਤੇ ਦਿਖਾ ਦੇ ਤੁਹਾਨੂੰ ਕੀ ਕੀ ਸਮਾਨ ਵਿੱਚੋਂ ਨਿਕਲਦਾ ਇਹਦੇ। ਇਹ ਸਾਰੀ ਕਿੱਟ ਹੀ ਆ, ਜੋ ਵੀ ਸਮਾਨ ਆ ਨਾ ਇਹ ਤੋਂ ਲੈ ਕੇ ਜ਼ੈਡ ਤੱਕ, ਜਾਣੀ ਕਿ ਬਾਸ਼ਲ ਤੋਂ ਲੈ ਕੇ ਵੱਡੇ ਸਮਾਨ ਤੱਕ ਸਾਰੇ ਸਮਾਨ ਆ ਮਿੱਤਰੋ ਇਹਦਾ ਪਾਵਰ ਸਟੀਅਰਿੰਗ ਦਾ। ਓਕੇ ਜੀ। ਤੇ ਇਹ ਸੀਗਾ ਮੈਕੇਨਿਕਲ ਸਟੀਅਰਿੰਗ, ਪਹਿਲਾਂ ਬੜੇ ਚਿਰਾਂ ਦੀ ਰੀਝ ਸੀਗੀ ਵੀ ਆਪਾਂ ਨੂੰ ਪਾਵਰ ਸਟੀਅਰਿੰਗ ਕਰਨਾ, ਤੇ ਚਲੋ ਹੁਣ ਇਹਦੀ ਵਾਰੀ ਆ ਗਈ ਪਾਵਰ ਸਟੀਅਰਿੰਗ ਕਰਨ ਦੀ। ਤੇ ਇੱਕ ਸੀਜ਼ਨ ਸਟਾਰਟ ਆ, ਕਣਕਾਂ ਪੱਕਣ ਵਾਲੀਆਂ ਹੀ ਆ, ਪੱਕੇ ਗਈਆਂ ਨੇ, ਦਸਾਂ ਦਿਨਾਂ ਦੇ ਆਪਣੇ ਵਾਢੀ ਪੈ ਜਾਣੀ ਆ। ਤੇ ਮਿੱਤਰੋ ਹੁਣ ਇਹਨੂੰ ਪਾਵਰ ਸਟੀਅਰਿੰਗ ਕਰੀਏ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਕੀ ਆਪਣਾ ਸਮਾਨ ਆਇਆ। ਉਹ ਸਟੈਂਡ ਆ ਜੀ, ਆ ਵੀ ਕੱਢ ਆ ਚੱਕੋ। ਤੇ ਆਰਮੀ ਢੋਲ ਲੱਗਦਾ ਆ, ਪੈਪਾਂ ਹੋ ਗਈਆਂ ਜੀ ਮੇਨ ਪੰਪ ਵਾਲੀ, ਠੀਕ ਹੈ ਜੀ। ਆ ਇਹ ਇੱਕ ਹੋ ਗਿਆ ਜੀ, ਆ ਲਓ ਜੀ, ਆ ਫੜੀ। ਤੇ ਆਹ ਪੈਪ ਫੜ ਲਿਆ। ਤੇ ਮਿੱਤਰੋ ਪੇਟੀ ਹੋਈ ਖਾਲੀ, ਤੇ ਇਹਨੂੰ ਸਾਈਡ ਤੇ ਰੱਖਦੇ ਆਂ, ਮੈਂ ਥੈਂ ਰੋਕਣਾ ਇਹਨੂੰ ਵਾਧੂ ਦਾ, ਇੱਧਰ ਬਾਹਰ ਹੀ ਰੱਖਦੇ ਇਹਨੂੰ। ਆਈ ਚੁੱਕੋ। ਲਓ ਵੀ ਮਿੱਤਰੋ, ਹੁਣ ਸਮਾਨ ਲੱਗਿਆ ਧੋਣ। ਆਪਾਂ ਡੀਜ਼ਲ ਕੱਢ ਲਿਆ ਟਰੇ ਦੇ ਵਿੱਚ ਤੇ ਆਪਾਂ ਗਾਰਡਰ ਧੋਣਾ ਇਹਦਾ, ਠੀਕ ਹੈ ਜੀ। ਸਪੈਂਡਲ ਸਪੂਨਰ ਐਲਕੀਆਂ ਧੋਣੀਆਂ ਤੇ ਟੈਂਕੀ ਵੀ ਧੋ ਕੇ ਆਪਾਂ ਫਿੱਟ ਕਰਨੀ ਆ। ਤੇ ਹੁਣ ਲੱਗਦੇ ਆਪਾਂ ਇਹਨੂੰ ਸਫਾਈ ਕਰਨ ਤੇ ਕਰਦੇ ਆ ਫਿੱਟ। ਆ ਸੈਂਟਰ ਪੈਨ ਵੀ ਕੱਢੇ ਲਿਆ ਵਿੱਚੋਂ ਬਾਹਰ, ਇਹ ਵੀ ਧੋ ਲਈਏ। ਆ ਸੱਟ ਮੈਂ ਕੱਢੀ ਬਾਹਰ, ਟੈਟ ਆ। ਆ ਮਿੱਤਰੋ ਪੰਪ ਓਕੇ ਆ ਜੀ। ਇੱਥੇ ਆ ਸਟੈਂਡ ਆ ਆਰਮੀ ਡੋਲ ਦਾ। ਆ ਦੇਖੋ। ਸਤਿ ਸ਼੍ਰੀ ਅਕਾਲ ਜੀ। ਤੇ ਲੱਗਾ ਢਾਬੇ ਤੇ ਸਫਾਈ ਕਰਨ ਬੰਦਾ ਇਹਨਾਂ ਦਾ। ਇਹ ਮਿੱਤਰੋ ਏਵਨ ਢਾਬਾ ਆਪਣੇ ਪਿੰਡ ਦਾ।
ਇਹ ਸਟੈਂਡ ਹੋਣਾ ਇੱਥੇ ਫਿੱਟ, ਇਹਦੇ ਐਲਕੀ ਬੋਲਟ ਲੱਗੇ ਆ ਚਾਰੇ। ਫਿਰ ਇੱਥੇ ਲਾਵਾਂਗੇ ਆਰਮੀ ਡੋਲ ਤੇ ਫਿਰ ਕਈ ਕੁਛ ਹੋਣਾ, ਤੁਹਾਨੂੰ ਦਿਖਾ ਲਈ ਦੇਣਾ ਬਲੌਗ ਦੇ ਵਿੱਚ ਕੀ ਕੀ ਹੁੰਦਾ ਇਹਦਾ। ਲਓ ਵੀ ਮਿੱਤਰੋ, ਇਹ ਸਾਰਾ ਸਮਾਨ ਧੋ ਲਿਆ ਟਰੈਕਟਰ ਦਾ, ਠੀਕ ਹੈ। ਬੈਰਿੰਗ ਬੁਰਿੰਗ, ਹੱਬਾ ਹੁੱਬਾ, ਸੈਂਟਰ ਪੈਨ ਜੋ ਵੀ ਹੈਗਾ ਧੋ ਸਵਾਰ ਕੇ ਆਪਾਂ ਰੱਖ ਲਿਆ। ਤੇ ਮਿੱਤਰਾਂ ਨੇ ਲਾਇਆ ਸਰਵਿਸ ਸਟੇਸ਼ਨ ਉੱਥੇ, ਠੀਕ ਹੈ ਜੀ। ਟਾਇਰ ਟੂਰ ਉੱਥੇ ਪਏ ਆ। ਤੇ ਮਿੱਤਰੋ, ਹੁਣ ਆਪਾਂ ਆਰਮੀ ਡੋਲ ਸਾਰਾ ਫਿੱਟ ਹੋ ਗਿਆ ਆ ਤੇ ਆਪਾਂ ਗਾਡਰੀ ਬਾਅਦ ਚ ਲਾਉਂਦੇ ਆ, ਪਹਿਲਾਂ ਉੱਪਰੋਂ ਸਾਰਾ ਕੰਮ ਨਿਬੇੜ ਲਈਏ। ਪੰਪ ਵੀ ਮਿੱਤਰੋ ਫਿੱਟ ਕਰਤਾ ਮੂਹਰੇ, ਓਕੇ। ਤੇ ਹੁਣ ਇਹਦੇ ਪੈਪ ਪੂਪ ਲਾਈਏ, ਇੱਕ ਥੱਲੇ ਦੀ ਜਾਣਾ, ਇੱਕ ਉੱਪਰ ਦੀ ਜਾਣਾ, ਠੀਕ ਹੈ ਜੀ। ਤੇ ਬਾਕੀ ਚੱਲੀ ਜਾਂਦਾ ਕੰਮ ਹਜੇ। ਆਹ ਆਪਣੀ ਟੈਂਕੀ ਆ, ਆ ਪੱਤੀ ਲਾ ਕੇ ਇੱਥੇ, ਤੇ ਮਿੱਤਰੋ ਇਹ ਟੈਂਕੀ ਇੱਥੇ ਆਣੀ ਆ। ਤੇ ਜੋ ਵੀ ਕੰਮ ਹੈ ਸਾਰਾ ਜੈਨੂਅਨ ਹੀ ਹੋਣਾ ਆ, ਠੀਕ ਹੈ ਜੀ। ਜੋ ਵੀ ਆਪਾਂ ਪਾਰਟਸ ਲੈ ਜਾਂਦਾ ਤੁਹਾਨੂੰ ਦਿਖਾ ਲੈ ਦਿੱਤਾ ਆਪਾਂ ਵੀ ਆਹ ਰੀਜਨਲ ਕਿੱਟ ਆ। ਤੇ ਮਿੱਤਰੋ, ਨਾਲੇ ਕਮੈਂਟਾਂ ਵਿੱਚ ਇਹ ਨਹੀਂ ਪੁੱਛਣਾ ਵੀ ਕਿੰਨੇ ਦਾ ਸਮਾਨ ਆ, ਠੀਕ ਹੈ। ਇਹ ਆਪਾਂ ਹੁਣੇ ਤੁਹਾਨੂੰ ਦੱਸਣਾ ਵੀ ਛਿਆਲੀ ਹਜ਼ਾਰ ਦੀ ਕਿੱਟ ਆਈ ਆ ਸੀ ਐਨ ਐਚ ਦੀ, ਠੀਕ ਹੈ ਜੀ, ਬਿੱਲ ਕੱਟ ਕੇ। ਹਾਂ, ਤੇ ਮੈਸੇਜ ਯਾਰ ਘੱਟ, ਠੀਕ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਫਿੱਟ ਹੁੰਦਾ, ਠੀਕ ਹੈ। ਛੱਤੀ ਤੀਹ ਬਣੇ ਰਹੋ ਬਲੌਗ ਦੇ ਨਾਲ। ਤੇ ਆਪਣੇ ਨੂੰ ਫਿਟਿੰਗ ਚੱਲਣ ਲੱਗੀ ਹੈ ਜੀ। ਤੇ ਯਾਰ ਰਿੰਗ ਰੁੰਗ ਫਿੱਟ ਕਰਤੇ ਆ, ਤੇ ਰਿੰਗ ਫਿੱਟ ਕਰਕੇ ਤੇ ਇਹ ਆ ਰਿਹਾ ਇੱਥੇ ਜੀ। ਓਕੇ ਜੀ, ਚਲੋ ਲੱਗਦੇ ਆ ਹੁਣ ਇਹਨੂੰ ਕਰੀਏ ਫਿੱਟ, ਮਾੜਾ ਮੋਟਾ ਫਿੱਟ ਕਰਕੇ ਤੁਹਾਨੂੰ ਦਿਖਾ ਲਈ ਜਾਂਦੇ ਨਾਲ ਦੇ ਨਾਲ, ਠੀਕ ਹੈ ਜੀ, ਵੀ ਆਹ ਪੈਪ ਕਿੱਥੇ ਹੋਣੀ ਤੇ ਉਹ ਪੈਪਾਂ ਕਿੱਥੇ ਕਿੱਥੇ ਹੋਣੀਆਂ। ਤੇ ਜਿੱਦਾਂ ਤੁਹਾਡਾ ਪਿਆਰ ਮਿਲ ਜਾਂਦਾ ਸਾਰੇ ਭਰਾਵਾਂ ਦਾ, ਭੈਣ ਭਰਾਵਾਂ ਦਾ, ਤੇ ਉੱਦਾਂ ਸਾਨੂੰ ਹੌਸਲਾ ਅਫਜ਼ਾਈ ਹੋਈ ਜਾਂਦੀ ਹੈ। ਤੇ ਨਾਲ ਦੀ ਨਾਲ ਆਪਾਂ ਬਲੌਗ ਠਾਹ ਦੇ ਠਾਹ ਠੋਕੀ ਜਾਂਦੇ ਆ, ਠੀਕ ਹੈ ਜੀ। ਤੇ ਗਾਂਹ ਵੀ ਬਣੇ ਰਹੋ, ਗਾਂਹ ਵੀ ਘੈਂਟ ਘੈਂਟ ਬਲੌਗ ਆਉਣੇ ਆਪਣੇ ਮਿੱਤਰੋ। ਇਹ ਆ ਸਿੱਧੇ ਮਗਰਾਡਾਂ ਵਾਲਾ ਛੱਤੀ ਤੀਹ, ਸਾਡੇ ਪਿੰਡ ਦੇ ਵਿੱਚ ਝੋਟਾ ਇੱਕੋ ਹੀ ਆ ਇਹ, ਠੀਕ ਹੈ ਜੀ। ਬੜੀ ਜਾਨ ਆ ਇਹ ਟਰੈਕਟਰ ਦੇ ਵਿੱਚ। ਤੇ ਕਰ ਫਿੱਟ। ਤੇ ਆ ਮਿੱਤਰੋ ਟੈਂਕੀ ਵਾਲੀ ਜਾਂਦੀ ਹੈ, ਠੀਕ ਹੈ ਜੀ। ਇੱਥੋਂ ਟੈਂਕੀ ਦੀ ਸਪਲਾਈ ਹੋਣੀ ਆ, ਇੱਥੋਂ ਵਾਪਸ ਜਾਣਾ ਪੰਪ ਨੂੰ ਆਰਮੀ ਡੋਲ ਵਿੱਚ, ਠੀਕ ਹੈ ਜੀ। ਉੱਥੋਂ ਵੀ ਸਪਲਾਈ ਸਾਰੀ ਜੱਕਾਂ ਜੁੱਕਾਂ ਨੂੰ ਜਾਣੀ ਆ। ਤੇ ਆਪਣਾ ਤਕਰੀਬਨ ਕੰਮ ਖਿੱਚੀ ਜਾਂਦਾ। ਤੇ ਬਿੰਦਰ ਭਰਾ ਪਹੁੰਚਿਆ ਆਪਣੇ ਤੋਂ, ਤੇ ਆਪਣਾ ਬਾਕੀ ਕੰਮ ਹੋਈ ਜਾਂਦਾ ਆ। ਤੇ ਹੁਣ ਡਾਕਟਰ ਲੱਗਦੇ ਆ ਆਰਮੀ ਡੋਲ ਨੂੰ, ਤੇ ਸਾਰਾ ਕੰਮ ਓਕੇ ਕਰਕੇ ਤਾਂ ਫਿਰ ਮਿੱਤਰੋ ਆਪਾਂ ਗਾਡਰੀ ਵਸਾਉਣੀ, ਠੀਕ ਹੈ ਜੀ। ਫਿਰ ਆਪਾਂ ਮੋਹਲਾ ਹਿੱਸੇ ਦੁਆਲੇ ਲੱਗਾਂਗੇ ਇਹਦੇ। ਲੋ ਵੀ ਮਿੱਤਰੋ, ਆਪਾਂ ਅੱਧਿਓਂ ਜ਼ਿਆਦਾ ਕੰਮ ਖਿੱਚੀ ਜਾਂਦੇ ਆ। ਪੈਪਾਂ ਦੀ ਸੈਟਿੰਗ ਕਰਤੀ ਆ, ਕਰੋ ਚੈੱਕ ਐਨ ਐਨ ਓਕੇ ਰਿਪੋਰਟ। ਟੈਂਕੀ ਆ ਮਿੱਤਰੋ ਇੱਥੇ ਇੱਦਾਂ ਲੱਗਣੀ ਆ, ਓਕੇ ਆ ਜੀ। ਤਾਈਓ ਸਾਡਾ ਕੰਮ ਚੱਲਣਾ, ਉੱਦਾਂ ਥੋੜ੍ਹਾ ਚੱਲਣਾ, ਇੱਥੇ ਲੱਗੂਗੀ ਇੱਦਾਂ। ਹਾਂਜੀ, ਬਾਕੀ ਦੇਖਦੇ ਹਾਂ ਚੈੱਕ ਕਰਕੇ ਕੀ ਹਿਸਾਬ ਹਿਸਾਬ ਕਿਤਾਬ ਹੈ, ਠੀਕ ਹੈ ਜੀ। ਸੀਲਾਂ ਸੁਲਾਂ ਫਿੱਟ ਕਰੀਏ ਗਾਡਰੀ ਦੀ। ਤੇ ਉਹ ਸੀਲਾਂ ਤੇ ਆਹ ਸਿੰਮਾਂ ਆਪਣੀਆਂ, ਇਹ ਵੀ ਨਵੀਆਂ ਸੀ ਐਨ ਐਚ ਦੀਆਂ। ਤੇ ਆਹ ਨਟ ਬੋਲਟ ਪਏ ਆ। ਤੇ ਆਹ ਗਰੀਸ ਵੀ ਆਪਾਂ ਨਵੀਂ ਲਿਆਂਦੀ ਆ, ਨਵੀਂ ਨਵੀਂ ਨਵੀਂ, ਠੀਕ ਹੈ ਜੀ। ਤੇ ਆਹ ਇੱਕ ਆਰਮ ਵਿੱਚੋਂ ਨਿਕਲਦੀ ਹੁੰਦੀ ਆ, ਤੇ ਦੂਜੀ ਆਰਮ ਆਪਾਂ ਨੂੰ ਕੱਟ ਕੇ ਬਣਾਉਣੀ ਪੈਣੀ ਆ, ਉਹ ਹੀ ਪੈ ਜਾਣੀ ਆ।
ਲਓ ਵੀ ਮਿੱਤਰੋ, ਆਪਾਂ ਧੰਜੂਆਂ ਦੀ ਦੁਕਾਨੇ ਪਹੁੰਚ ਗਏ ਆ ਤੇ ਆਪਣਾ ਕਿੱਟ ਦੇ ਵਿੱਚੋਂ ਨਾ ਸਮਾਨ ਨਹੀਂ ਨਿਕਲਿਆ ਸੀਗਾ, ਆਇਲ ਟੈਂਕੀ ਦਾ ਸਟੈਂਡ। ਤੇ ਹੋਰ ਭਾਈ ਕਿੱਦਾਂ ਕਿੱਦਾਂ ਠੀਕ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਵੀਰੇ?
ਤੇ ਮਿੱਤਰੋ, ਆਪਾਂ ਇਹਨਾਂ ਤੋਂ ਲਿਆ C N H ਦਾ ਪੇਟੀ ਸਮਾਨ, ਪੇਟੀ ਬੰਦ ਸਮਾਨ ਲਿਆ ਸਾਰਾ ਪਾਵਰ ਸਟੀਅਰਿੰਗ ਦਾ, ਤੇ ਸਾਰਾ ਸਮਾਨ ਆਪਣਾ ਜੈਨੂਅਨ ਸਮਾਨ ਲਿਆ, ਜੋ ਵੀ ਆ ਬਿੱਲ ਕੱਟ ਦਿੱਤਾ ਭਰਾਵਾਂ ਨੇ। ਤੇ ਯਾਰ ਵਿੱਚੋਂ ਸਾਨੂੰ ਨਾ ਸਟੈਂਡ ਨਹੀਂ ਸੀ ਨਿਕਲਿਆ ਟੈਂਕੀ ਦਾ, ਤੇ ਭਰਾ ਕਹਿੰਦਾ ਦੋ ਹੀ ਬਿੱਲੂ ਲੈ ਜਾ, ਜਿਹੜਾ ਲੱਗਦਾ ਉਹ ਲਾ ਲਾ, ਤੇ ਆ ਇਹਦੀ ਲੱਗਣੀ ਸੰਭਾਵਨਾ। ਤੇ ਚੱਲ ਮੈਂ ਦੋ ਲੈਂਦਾ ਗੇੜਾ ਕਰਨ ਨੂੰ ਆਪਾਂ ਨਾ ਦੂਜਾ ਲਾਉਣਾ। ਤੇ ਹੁਣ ਸਟੀਅਰਿੰਗ ਵੀਲ ਚੈੱਕ ਕਰਦੇ ਤਾਂ ਮੁੰਡਾ ਕਹਿੰਦਾ ਸਟੀਅਰਿੰਗ ਵੀਲ ਆਪਾਂ ਘੈਂਟ ਜਿਹਾ ਲੈ ਜਾਣਾ, ਤੇ ਉਹ ਚੈੱਕ ਕਰਦਾ।
ਇਹ ਕਿਹੜਾ ਆਊ?
ਤੇ ਵਰਿੰਦਰ ਭਾਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਤੇ ਮਿੱਤਰੋ, ਜੋ ਵੀ ਸਮਾਨ ਹੈ ਨਾ ਲੈਣਾ ਜੈਨੂਅਨ ਪਾਰਟਸ ਇੱਥੋਂ ਮਿਲਦੇ ਭਰਾ ਤੋਂ। ਤੇ ਦੇਖੋ ਦੁਕਾਨ ਵੀ ਐਨ ਭਰੀ ਪਈ ਆ, ਫਾਰਮ ਟਰੈਕ, ਹਾਲੈਂਡ ਤੇ ਬਾਕੀ ਹੋਰ ਵੀ ਸਮਾਨ ਮਿਲਦੇ ਕੰਪਨੀਆਂ ਦੇ, ਠੀਕ ਨਹੀਂ? ਤੇ ਆਹ ਤਾਂ ਯਾਰ ਮੈਨੂੰ ਹੋਲੈਂਡ ਪਚਵੰਜਾ ਸੋਲਾਂ ਲੱਗਦਾ, ਇਹ ਨਹੀਂ ਲੱਕੜ ਮਾਰ ਕੇ ਲੈਣਾ ਆਪਾਂ, ਰੀਜਨਲ ਦੇ ਬ੍ਰਾਂਡ ਜਾਂ ਕੋਈ ਸੋਹਣਾ ਲੱਗੇ ਹੱਥ 'ਚ ਫੜਿਆ
ਇਹ ਨਹੀਂ,
ਹੋਰ ਚੈੱਕ ਕਰ ਲਓ ਮਾਡਲ।
ਹਨਾ।
ਇਹਦੇ ਇਦਾਂ ਦੇ ਤੇ ਹੈ ਨਹੀਂ ਬੋਰ ਖੁੱਲੇ ਵਾਲਾ।
ਆ ਬੋਰ ਖੋਲੇ ਵਾਲਾ ਦਿਖਾ ਦੇ ਭਾਈ। ਤੇ ਬਾਕੀ ਆਪਣੇ ਸੱਚ ਯਾਰ ਮੈਨੂੰ ਕਮੈਂਟਾਂ ਵਿੱਚ ਨਾ ਪੁੱਛਿਓ ਵੀ ਕਿੱਟ ਕਿੰਨੇ ਦੀ ਆ, ਦੁਕਾਨਦਾਰ ਵਾਲੇ ਨਾਲ ਸੰਪਰਕ ਕਰ ਲਿਓ, ਠੀਕ ਹੈ ਜੀ। ਤੇ ਇੱਥੋਂ ਹੀ ਆਪਾਂ ਘਰ ਲਈਏ ਕਿੱਟ, ਦੱਸ ਦਿਓ ਕਿੰਨੇ ਲਈ ਕਿੱਟ ਤੁਹਾਡੇ ਤੋਂ ਆਪਾਂ।
ਵੀਰੇ, ਉਹ C N H ਦੀ ਸੀਗੀ ਕੰਪਲੀਟ ਕਿੱਟ ਸੰਤਾਲੀ ਹਜ਼ਾਰ ਦੀ।
ਹਾਂ, ਸੰਤਾਲੀ ਹਜ਼ਾਰ, ਠੀਕ ਹੈ ਭਾਈ। ਹਾਂ ਹਾਂ, ਪੇਟੀ ਬੰਦ, ਬਿੱਲ ਕੱਟ ਕੇ।
ਹਾਂ, C N H ਦੀ ਪੇਟੀ ਬੰਦ। ਹਾਂ ਬਿਲ, ਹਾਂ
ਤੇ ਯਾਰ ਇਹ ਵੀ ਦੱਸ ਦੀ ਨਾਲ ਵੀ ਆ ਸਟੈਂਡ ਵਿੱਚ ਨਹੀਂ ਆਉਂਦਾ ਹੈਗਾ, ਠੀਕ ਹੈ ਜੀ।
ਹਾਂ, ਸਟੈਂਡ ਇਹ ਵਿੱਚ ਨਹੀਂ ਆਉਂਦਾ, ਇਹ ਭਾਈ ਨੂੰ ਦੋਨੇ ਦੇ ਤੇ ਜਿਹੜਾ ਲੱਗੂਗਾ ਲਾ ਲੈਣਗੇ।
ਬਸ ਠੀਕ ਹੈ ਜੀ। ਤੇ ਮਿੱਤਰੋ, ਨਾ ਸਟੀਅਰਿੰਗ ਵੀਲ ਵਿੱਚ ਆਉਂਦਾ ਆ, ਤੇ ਇਹ ਚੀਜ਼ਾਂ ਆਪਣੀਆਂ ਵਿੱਚ ਆਉਂਦੀਆਂ ਆ, ਠੀਕ ਹੈ ਜੀ। ਤੇ ਬਾਕੀ ਚਲੋ ਆਪਾਂ ਲੈ ਲਿਆ ਕਿ ਤਾਂ ਆਇਲ ਭਾਈ, ਦੂਜਾ ਤੇਲ ਦੇ ਦਿਓ ਪਾਵਰ ਸਟੀਅਰਿੰਗ ਵਾਲਾ ਅਮਰਾ ਤਿੰਨ ਲੀਟਰ ਦੇ ਦਿਓ, ਠੀਕ ਹੈ ਜੀ।
ਉਹ ਵੀ ਦੇ ਦਿੰਦੇ ਆ। ਤਿੰਨ ਲੀਟਰ ਅਮਰਾ ਮੰਗਾਈ ਵੇ ਪਾਵਰ ਸਟੀਅਰਿੰਗ ਦਾ ਵੇ।
ਤੇ ਚਲੋ ਮਿੱਤਰੋ, ਆਪਾਂ ਸਮਾਨ ਸਮੂਨ ਕਢਾਉਂਦੇ ਆ, ਸਮਾਨ ਸਮੂਨ ਕਢਾ ਕੇ ਤੇ ਆਪਾਂ ਫਿਰ ਦੱਸਦੇ ਤੁਹਾਨੂੰ ਕਿੰਨੇ ਸਮਾਨ ਆਇਆ। ਤੇ ਉਹ ਸਮਾਨ ਤੁਹਾਨੂੰ ਦੱਸੇ ਤਾਂ ਸੰਤਾਲੀ ਹਜ਼ਾਰ ਦੀ ਕਿੱਟ ਆਈ ਜਿੰਨੇ ਵੀ ਹੈਗੀ ਆ, ਠੀਕ ਹੈ ਜੀ। ਤੇ ਆਹ ਸਮਾਨ ਵੱਖਰਾ ਲੈਣਾ ਆਪਾਂ, ਇਹਦਾ ਵੱਖਰਾ ਬਿੱਲ ਬਣਾਵਾਂਗੇ, ਓਕੇ ਆ ਜੀ। ਤੇ ਕਿਉਂਕਿ ਬਲੌਗ ਜ਼ਿਆਦਾ ਲੰਮਾ ਹੋ ਜਾਂਦਾ ਫਿਰ ਜਿਆਦੀਆਂ ਗੱਲਾਂ ਕਰਦੇ ਆ ਨਾ। ਤੇ ਚਲੋ ਆਪਾਂ ਮਿਲਦੇ ਆ ਮਾੜਾ ਜਿਹਾ ਸਮਾਨ ਆਪਾਂ ਲੈ ਕੇ। ਲਓ ਵੀ ਮਿੱਤਰੋ, ਆਪਾਂ ਸਮਾਨ ਲੈ ਆਏ ਆ ਤੇ ਖੜੀ ਕਿ ਨਹੀਂ ਆਪਣੀ ਕਾਲੀ ਘੋੜੀ? ਚਲ ਇੱਥੇ ਕਿੱਲਾ ਦਾ
ਇੱਧਰ ਨਹੀਂ ਵਾੜ ਦਿੰਦੇ ਆ।
ਆਹ ਪਿਆ ਸਮਾਨ ਮਿੱਤਰੋ, ਕਰਦੇ ਆ ਫਿੱਟ। ਲਓ ਵੀ ਸਮਾਨ ਸਾਰਾ ਟਰੈਕਟਰ ਦਾ ਆਪਾਂ ਲੈ ਆਏ ਜਿੰਨਾ ਵੀ ਸੀਗਾ, ਓਕੇ ਜੀ। ਟੈਂਕੀ ਦਾ ਸਟੈਂਡ ਵੀ ਲਿਆਂਦਾ, ਤੇ ਹੁਣ ਦੇਖਦੇ ਆ ਦੋ ਲਿਆਂਦੇ ਆਪਾਂ, ਜਾਂ ਇੱਥੇ ਲਾਵਾਂਗੇ ਜਾਂ ਇੱਥੇ ਲਾਵਾਂਗੇ, ਓਕੇ ਜੀ। ਤੇ ਹੁਣ ਕਰਾਉਂਦੇ ਆ ਯੈਸ। ਤੇ ਸਾਨੂੰ ਜਾਂ ਦੋ ਤਿੰਨ ਘੰਟੇ ਸਾਡੇ ਉੱਧਰ ਹੀ ਖਰਾਬ ਹੋ ਗਏ ਸਮਾਨ ਲੈਣ ਲੈਣ ਗਿਆਂ ਦੇ। ਚਲੋ ਆਪਾਂ ਦੇਖਦੇ ਹਾਂ ਹੁਣ।
ਟੈਂਕੀ ਰੱਖਤੀ ਆ ਤੇ ਟੈਂਕੀ ਦਾ ਸਟੈਂਡ ਵੀ ਆਪਾਂ ਫਿੱਟ ਕਰਤਾ ਤੇ ਆ ਸਟੀਅਰਿੰਗ ਵੀਲ ਵੀ ਲਿਆਂਦਾ ਆਪਾਂ ਇਹਨੂੰ ਮਿੱਤਰੋ। ਫਾਰਮ ਟਰੈਕ ਵਾਲਾ ਪੈ ਗਿਆ, ਐਨ ਵਧੀਆ ਘੈਂਟ। ਨਾਲੇ ਦੇਖੋ ਕਿੰਨਾ ਵਧੀਆ ਘੈਂਟ ਆ, ਠੀਕ ਨੀ? ਤੇ ਆਹ ਦਾ ਲੋਗੋ ਲੱਗਾ ਆ ਸਕਾਟ ਦਾ। ਚਲੋ ਉਹ ਤੇ ਕੁਛ ਵੀ ਲਾ ਦੇਣਗੇ। ਲਈਏ ਸਪੈਂਡਲ ਦੀਆਂ ਲਕੀਆਂ ਫਿੱਟ ਕਰ ਦਈਏ ਤੇ ਨਾਲੇ ਜੈਕ ਜੁੱਕ ਦੀ ਕਰੀਏ ਸੈਟਿੰਗ। ਤੇ ਹੁਣ ਆਪਣਾ ਤੇ ਲੈ ਟੈਂਕੀ ਦੀ ਫਿਟਿੰਗ ਹੋ ਗਈ ਆ, ਟੈਂਕੀ ਟੈਂਕੀ ਦੀ ਤੇ ਗੱਸ ਤੇ ਕਰੋ ਚੈੱਕ ਇਹਦੀ ਫਿਟਿੰਗ। ਐਨ ਓਕੇ ਰਿਪੋਰਟਾਂ। ਇਹ ਜੀ ਛਪੰਜਾ ਤੀਹ ਤਿਆਰ ਹੋ ਰਿਹਾ, ਛੱਤੀ ਦੇ ਹੀ ਆ ਮਿੱਤਰੋ, ਉਹਦੇ ਛਪੰਜਾ ਤੀਹ ਦੇ ਸਟਿੱਕਰ ਲਾਏ ਆ ਇਹਨੂੰ। ਤੇ ਚਲੋ ਹੁਣ ਆਪਾਂ ਸਪੈਂਡਲ ਫਿੱਟ ਕਰ ਲਈਏ। ਹੁਣ ਕਰੋ ਮਿੱਤਰੋ ਚੈੱਕ, ਪਾਤਾ ਤੇਲ ਤੂਲ ਵਿੱਚ ਇਹਦੇ ਤੇ ਕਰੋ ਫਿਟਿੰਗ ਚੈੱਕ। ਤੇ ਆਪਾਂ ਜੈਕ ਦੀ ਫਿਟਿੰਗ ਕਰਤੀ ਹੈ ਚੰਗੀ ਤਰ੍ਹਾਂ ਤੇ ਉਦੋਂ ਬਾਅਦ ਮਿੱਤਰੋ ਅਲਾਈਨਮੈਂਟ ਕਰਾਂਗੇ ਚੈੱਕ, ਠੀਕ ਹੈ ਜੀ, ਗੇਜ ਦੇ ਨਾਲ। ਤੇ ਹੁਣ ਆਪਣਾ ਯਾਰ ਇਹਨੇ ਬਹੁਤ ਤੰਗ ਕੀਤਾ, ਇਹਦੇ ਵਿੱਚ ਚੀਰਾ ਪੈਨ ਟੁੱਟ ਗਈ। ਸਾਡੇ ਦੋ ਤਿੰਨ ਘੰਟੇ ਇਹ ਚੀਜ਼ ਨੇ ਖਰਾਬ ਕਰਤੇ। ਪਹਿਲਾਂ ਅਸੀਂ ਮੱਥਾ ਮਾਰਦੇ ਰਹੇ, ਫੇਰ ਭਰਾਵਾ ਸਾਡਾ ਕੰਮ ਸੂਤ ਨਾ, ਫਿਰ ਖਰਾਬੀ ਕੋਲ ਲੱਗੇ ਆ ਤੇ ਫੇਰ ਛੇਕ ਛੂਕ ਸਹੀ ਕਰਾ ਕੇ ਲੈ ਕੇ ਆਂਦਾ। ਇਹ ਤੁਹਾਨੂੰ ਕਰਦੇ ਵਿਹਲੇ ਹੋਣਾ ਸੀਗਾ। ਇਹ ਫਿੱਟ ਕਰਕੇ ਤਾਂ ਮਿੱਤਰੋ ਫਿਰ ਆਪਾਂ ਛੱਲ ਲਾਵਾਂਗੇ ਟੈਂਕੀ ਦੇ ਉੱਪਰਲੀ। ਚੈੱਕ ਕਰੋ। ਲਓ ਵੀ ਮਿੱਤਰੋ, ਲੱਗਦੀਆਂ ਮੀਟਰ ਦੀਆਂ ਤਾਰਾਂ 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 ਲਾ ਕੇ ਤਾਂ ਰੱਖੀਏ ਉੱਪਰਲਾ ਬੋਨਟ ਸ਼ੋ ਦਾ। ਲਓ ਵੀ ਹੁਣ ਟੈਂਕੀ ਉੱਪਰ ਸ਼ੋ ਰੱਖਣ ਲੱਗੇ ਆ। ਸ਼ੋ ਦੀਆਂ ਤਾਰਾਂ ਤਾਰਾਂ ਦੇ ਸ਼ੂਸ਼ਾ ਲੱਗਦੇ ਆ। ਓਕੇ ਆ, ਇੱਕ ਮਿੰਟ ਰੱਖੀ ਇੱਥੇ ਰੱਖੀ ਮਾੜਾ ਬਸ ਮਿੱਤਰੋ, ਨਾਲ ਫਿੱਟ ਕਰਾ ਦਈਏ ਉਹ। ਲਓ ਵੀ ਮਿੱਤਰੋ, ਹੁਣ ਤੇਲ ਲੱਗ ਪਿਆ ਪੈਣ ਵਿੱਚ ਟੈਂਕੀ 'ਚ ਤੇ ਸਟਾਰਟ ਆਊਟ ਕਰਕੇ ਦੇਖਦੇ ਆ। ਤੇ ਚਾਚੇ ਨੇ ਅੰਦਰੋਂ ਕੋਕ ਭੇਜਤਾ ਲੱਗਦਾ ਮੁੰਡਿਆਂ ਕੋਲ, ਲਿਆ ਵੀ ਭਰਾ, ਠੰਡਾ ਪੀ ਲਓ ਮਿੱਤਰੋ। ਕਰਤਾ ਮੈਂ ਸਟਾਰਟ, ਦੇਖੀਏ ਚੈੱਕ ਘੁਮਾ ਕੇ ਦੇਖੀਏ। ਦੋ ਮਿੰਟ ਚੱਲ ਲੈਂਦੇ ਮਾੜਾ, ਜੈਕ ਚੁੱਕ ਭਰ ਲੈਂਦੇ। ਲਓ ਮਿੱਤਰੋ, ਘੋੜਾ ਕਰਤਾ ਸਟਾਰਟ ਆਪਾਂ ਤੇ ਕਰਦੇ ਆ ਉਹਨਾਂ ਨੂੰ ਚੈੱਕ। ਤੇ ਇਹਦੀ ਅਲਾਈਨਮੈਂਟ ਵੀ ਆਪਾਂ ਦੇਖ ਲਈ ਇੱਕ ਵਾਰੀ। ਅਲਾਈਨਮੈਂਟ ਥੋੜੀ ਜਿਹੀ ਫਰਕ ਆ, ਆਪਾਂ ਗੇਜ ਦੇ ਨਾਲ ਉਹ ਵੀ ਹੈ ਨਾ ਕੱਚ ਕੱਢਣਾ, ਠੀਕ ਹੈ ਜੀ। ਅਲਾਈਨਮੈਂਟ ਦਾ ਵੀ ਘਮਾਈ ਤਾਂ ਘੁਮਾ ਤਾਂ ਹੈ ਦੂਜੇ ਪਾਸੇ। ਲਓ ਵੀ ਮਿੱਤਰੋ, ਓਕੇ ਰਿਪੋਰਟ। ਘੁਮਾ ਮਾੜਾ ਤੇਰੇ ਅੱਗੇ ਪਿੱਛੇ ਘੁਮਾਈ ਤਾਂ ਦੇ ਕਿਹੜਾ, ਛੇਤੀ ਕਰ। ਕਰੋ ਮਿੱਤਰੋ ਚੈੱਕ ਕਿੱਦਾਂ, ਓਕੇ ਆ?
ਹਾਂ, ਓਕੇ।
ਹਾਂ, ਕਰੋ ਫਿਟਿੰਗ ਚੈੱਕ।
ਤੇ ਮਿੱਤਰੋ, ਇੱਕ ਡੀਜ਼ਲ ਪੰਪ ਦਾ ਲੀਕ ਕਰਦਾ, ਠੀਕ ਹੈ ਜੀ। ਕੰਮ ਤਾਂ ਆਪਣਾ ਰਾਤੀ ਹੋ ਗਿਆ ਟਰੈਕਟਰ ਦਾ, ਤੇ ਮੈਂ ਕਿਹਾ ਚੱਲ ਸਵੇਰ ਨੂੰ ਖੋਲਾਂਗੇ ਪੰਪ ਪੰਪ ਦਾ ਟਰੈਕਟਰ ਦਾ। ਬਸ ਬੰਦ ਕਰ ਦੇ। ਤੇ ਮਿੱਤਰੋ, ਆ ਤੇਲ ਬਹੁਤ ਡੀਜ਼ਲ ਲੀਕ ਕਰਦਾ, ਸ਼ਾਇਦ ਤੁਹਾਨੂੰ ਦੀਦਾ ਵੀ ਹੋਵੇ, ਤੇ ਕੇ ਡਿੱਗੀ ਜਾਂਦੇ ਆ, ਦੇਖੋ ਆਹ ਦੇ ਨਾ। ਤੇ ਇਹਦਾ ਬੋਚ ਲਵਾਵਾਂਗੇ ਮਿੱਤਰੋ ਆਪਾਂ। ਓਕੇ ਜੀ। ਤੇ ਬਾਕੀ ਇਹਨੂੰ ਓਕੇ ਰਿਪੋਰਟਾਂ ਯੈਸ ਆ। ਤੇ ਮਿੱਤਰੋ, ਇੱਕ ਇਹਦਾ ਪੰਪ ਖੋਲਣਾ ਆਪਾਂ, ਠੀਕ ਹੈ ਜੀ। ਤੇ ਨੰਬਰ ਦੋ, ਇਹਦਾ ਇੱਕ ਟਰਬੋ ਵਾਲਾ ਪੈਪ ਬਹੁਤ ਲੀਕ ਕਰਦਾ ਉੱਥੋਂ ਸਾਈਡ ਤੋਂ। ਤੇ ਆਹ ਮਿੱਤਰੋ ਬਹੁਤ ਲੀਕਿੰਗ ਆਉਂਦੀ ਆ, ਇਹ ਵੀ ਆਪਾਂ ਸੈੱਟ ਕਰਨਾ ਪੂਰਾ। ਇਹ ਹੁਣ ਪਤਾ ਨਹੀਂ ਕਿੱਥੋਂ ਭਾਈ ਨੇ ਲਵਾਇਆ, ਚਲੋ ਆਪਾਂ ਇਹਨੂੰ ਸੈੱਟ ਕਰਾਂਗੇ ਨਵੇਂ ਤਰੀਕੇ ਦੇ ਨਾਲ। ਜਿਹੜੀ ਆ ਨਾ ਆਪਣੇ ਬਲੋ ਪੈਪ ਆ, ਇਹ ਲਾ ਦੇਣਾ ਤੇ ਟਰਬੋ ਵਾਲੀ ਇੱਥੇ ਡੱਬੀ ਲਾ ਦੇਣੀ ਆ। ਓਕੇ, ਤੇ ਕਰਾਉਂਦੇ ਆ ਯੈਸ ਇਹਦੀ। ਤੇ ਮਿੱਤਰੋ, ਹੁਣ ਪੰਪ ਦੀ ਆਪਾਂ ਤੁਹਾਨੂੰ ਹੁਣ ਕੀ ਸਟੋਰੀ ਪਾਉਣੀ, ਪੰਪ ਦੀ ਫਿਟਿੰਗ ਬਾਅਦ ਚ ਪਾਵਾਂਗੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਤੁਹਾਡੇ ਨਾਲ ਗੱਲ ਹੋਈ ਸੀਗੀ, ਆਪਾਂ ਬਲੌਗ ਦੇ ਵਿੱਚ ਦਿਖਾ ਲੈਣਾ ਸੀਗਾ ਪਾਵਰ ਸਟੀਅਰਿੰਗ, ਤੇ ਪਾਵਰ ਸਟੀਅਰਿੰਗ ਆਪਾਂ ਕਰਤਾ ਟਰੈਕਟਰ ਦਾ। ਚਲੋ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਦਿਖਾ ਦਿੰਦੇ ਪੰਪ ਕਿੱਦਾਂ ਲਾਈਦਾ, ਕਿੱਦਾਂ ਟਾਈਮਿੰਗ ਖੋਲੀਦਾ, ਟਾਈਮਿੰਗ ਤੇ ਕਰਕੇ, ਠੀਕ ਹੈ ਜੀ। ਤੇ ਦੋ ਮਿੰਟ ਵੇਟ ਕਰਿਓ, ਇਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਇਹ ਵੀ ਬਲੌਗ ਵਿੱਚ ਹੀ ਲੈਂਦੇ ਮਾੜਾ ਜਿਹਾ। ਤੇ ਜਿਹੜੀ ਫੈਟਿੰਗ ਹੋਣੀ ਆ ਮਿੱਤਰੋ, ਫੈਟਿੰਗ ਤਾਂ ਫੇਰ ਕਰੀ ਦੇਣੀ ਆ, ਕਿਉਂਕਿ ਬਲੌਗ ਬਹੁਤ ਲੰਮਾ ਹੋ ਜਾਣਾ ਆਪਣਾ। ਆ ਖੋਲਦਾ ਮਿੱਤਰ ਆਪਣਾ, ਖੋਲ ਕੇ ਫਿਰ ਤੁਹਾਨੂੰ ਦੱਸਦਾ ਵੀ ਕਿੱਦਾਂ ਟਾਈਮ ਟਾਈਮ ਤੇ ਕਰਕੇ ਨਾ ਪੰਪ ਨੂੰ ਆਪਾਂ ਪੱਟਣਾ। ਕੱਲਾ ਆਪਾਂ ਪੰਪੇ ਪੱਟਣਾ, ਨੋਜ਼ਲਾਂ ਸਹੀ ਇਹਦੀਆਂ, ਲੀਕਿੰਗ ਹੀ ਉਠਾਉਣੀ ਆਪਾਂ ਪੰਪ ਦੀ। ਇਹ ਆਹ ਦੇ ਨਾ ਚਾਰ ਨੂੰ ਚਾਰ ਨਾ, ਜਦੋਂ ਦੰਦੇ ਨੂੰ ਦੰਦਾ ਮਿਲ ਗਿਆ, ਠੀਕ ਹੈ ਜੀ। ਤੇ ਇਹਦਾ ਬਾਈ ਨੰਬਰ ਦਾ ਨਟ ਖੋਲ ਕੇ ਉੱਪਰ ਤੇ ਪੰਪ ਨੂੰ ਪਿੱਛੇ ਸੱਟ ਮਾਰ ਕੇ ਪਿੱਛੇ ਨੂੰ ਖੋਲ ਲੈਣਾ, ਠੀਕ ਹੈ ਜੀ। ਤੇ ਆਪਾਂ ਆਹ ਚਾਬੀਆਂ ਤੇਰਾਂ ਨੰਬਰ ਦੀਆਂ ਸਪੈਸ਼ਲ ਹੁੰਦੀਆਂ ਤੇ ਪੰਪ ਖੋਲ੍ਹਣ ਨੂੰ। ਓਕੇ ਜੀ। ਤੇ ਚਲੋ ਮਿੱਤਰ, ਆਪਾਂ ਨੂੰ ਖੋਲ ਕੇ ਤੇ ਰੱਖ ਦੇਣਾ ਸਾਈਡ ਤੇ, ਠੀਕ ਹੈ ਜੀ। ਤੇ ਟਾਈਮ ਇਹ ਹੀ ਆ ਮਿੱਤਰੋ, ਤੁਸੀਂ ਘਰ ਬੈਠੇ ਵੀ ਪੰਪ ਆਪਣਾ ਡੀਜ਼ਲ ਪੰਪ ਖੋਲ ਸਕਦੇ ਆ। ਜਿਹੜੇ ਬੰਦੇ ਆਪਣੇ ਨਾ ਜਿਹੜੇ ਬੰਦੇ ਮਕੈਨਿਕੀ ਲਾਈਨ ਨੂੰ ਪਸੰਦ ਕਰਦੇ, ਜੱਟਾਂ ਦੇ ਜ਼ਿਮੀਂਦਾਰਾਂ ਦੇ ਮੁੰਡੇ, ਠੀਕ ਹੈ ਜੀ। ਆਹੀ ਚੀਜ਼ਾਂ ਹੁੰਦੀਆਂ, ਹੋਰ ਇਹ 'ਚ ਕੱਖ ਨਹੀਂ, ਇੱਦੇ ਵਿੱਚ ਫਸਾ ਦਿਓ ਬਸ, ਠੀਕ ਹੈ ਜੀ, ਟਾਈਮ ਨੂੰ ਟਾਈਮ ਕਰਕੇ। ਓਕੇ ਜੀ। ਤੇ ਉੱਤੇ ਸਟਾਰਟ ਹੋਊ ਇਹ। ਤੇ ਚਲੋ ਆਪਾਂ ਖੋਲਦੇ ਹਾਂ, ਖੋਲ ਕੇ ਬਸ ਤਿੰਨ ਨਟ ਰਹਿ ਗਏ ਆ, ਬਾਕੀ ਪੈਪਾਂ ਆਪਾਂ ਖੋਲਤੀਆਂ ਆ। ਤੇ ਬਾਕੀ ਪੈਪਾਂ ਆਪਾਂ ਖੋਲਤੀਆਂ ਆ ਤੇ ਖੋਲ ਕੇ ਆਪਾਂ ਪੰਪ ਦਿੰਦੇ ਆ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ ਜੀ ਆਪਣੇ ਅੰਦਰ ਹੀ ਬੈਠੇ ਆ ਦਫ਼ਤਰ 'ਚ, ਤੇ ਉਹ ਵੀ ਆਉਣਗੇ। ਤੇ ਮਿੱਤਰੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਤੇ ਲਾਈਕ ਤੇ ਕਮੈਂਟ ਤੇ ਜਰੂਰ ਕਰਿਆ ਕਰੋ ਮਿੱਤਰੋ, ਠੀਕ ਹੈ ਜੀ। ਬੰਦੇ ਦੀ ਹੌਸਲਾ ਵਧਾਈ ਹੁੰਦੀ ਆ। ਤੇ ਤੁਹਾਨੂੰ ਕਿੱਦਾਂ ਦਾ ਕੰਮ ਲੱਗਦਾ ਆਪਣਾ? ਓਕੇ ਜੀ। ਤੇ ਮਿਲਦੇ ਆਪਾਂ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।